ਤਾਂ ਬਠਿੰਡਾ ਦੇ ਵਿੱਚ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਇੱਕ ਵਿਆਹੁਤਾ ਦੇ ਵੱਲੋਂ ਆਪਣੀ ਜ਼ਿੰਦਗੀ ਖਤਮ ਕਰ ਲਈ ਗਈ ਹੈ। ਦਰਅਸਲ ਬਠਿੰਡਾ ਦੇ ਬਾਬਾ ਫਰੀਦ ਨਗਰ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਖੁਸ਼ਦੀਪ ਕੌਰ ਨਾਂ ਦੀ ਲੜਕੀ ਦੇ ਵੱਲੋਂ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਈ। ਉਸ ਦਾ ਪਤੀ ਦਵਾਈ ਲੈਣ ਦੇ ਲਈ ਘਰ ਤੋਂ ਬਾਹਰ ਗਿਆ ਹੋਇਆ ਸੀ ਤੇ ਜਦੋਂ ਵਾਪਸ ਆ ਕੇ ਉਸਨੇ ਵੇਖਿਆ ਤਾਂ ਉਸਦੀ ਪਤਨੀ ਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਸੀ। ਇਸ ਤੋਂ ਬਾਅਦ ਪੁਲਿਸ ਮੌਕੇ ਤੇ ਪੁੱਜਦੀ ਹੈ ਤੇ ਲਾਸ਼ ਨੂੰ ਹੇਠਾਂ ਉਤਾਰਿਆ ਜਾਂਦਾ ਹੈ। ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਭਿਜਵਾਇਆ ਜਾਂਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਖੁਦਕੁਸ਼ੀ ਦੇ ਪਿੱਛੇ ਅਸਲ ਕਾਰਨ ਕੀ ਹੈ, ਪਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਜ਼ਰੂਰ ਸ਼ੁਰੂ ਕਰ ਦਿੱਤੀ ਹੈ ਤੇ ਉਸ ਦੇ ਪਤੀ ਕੋਲੋਂ ਵੀ ਲਗਾਤਾਰ ਪੁਲਿਸ ਪੁੱਛਗਿੱਛ ਕਰ ਰਹੀ ਹੈ। ਇਲਾਕੇ ਦੇ ਲੋਕਾਂ ਨੇ ਦੱਸਿਆ ਕਿ ਬੰਗਲੌਰ ਦੇ ਰਹਿਣ ਵਾਲੇ ਨੇ ਤੇ ਇਸ ਦਾ ਪਤੀ ਆਨਲਾਈਨ ਕਿਸੇ ਕੰਪਨੀ ਦੇ ਵਿੱਚ ਕੰਮ ਕਰਦਾ ਹੈ ਅਤੇ ਇੱਥੇ ਕਿਰਾਏ ਦੇ ਮਕਾਨ ਤੇ ਰਹਿ ਰਹੇ ਸਨ। ਫਿਲਹਾਲ ਆਤਮ ਹੱਤਿਆ ਦੇ ਕਾਰਨਾਂ ਦਾ ਅਜੇ ਕੁਝ ਪਤਾ ਨਹੀਂ ਲੱਗ ਸਕਿਆ, ਪਰ ਪੁਲਿਸ ਜਾਂਚ ਕਰ ਰਹੀ ਹੈ ਤੇ ਜਾਂਚ ਤੋਂ ਬਾਅਦ ਹੀ ਆਤਮ ਹੱਤਿਆ ਦੇ ਅਸਲ ਕਾਰਨਾਂ ਦਾ ਪਤਾ ਲੱਗ ਸਕੇਗਾ ਤੇ ਖੁਲਾਸਾ ਹੋਏਗਾ ਕਿ ਆਖਿਰ ਉਸ ਦੇ ਵੱਲੋਂ ਖੁਦਕੁਸ਼ੀ ਕਿਉਂ ਕੀਤੀ ਗਈ ਹੈ। ਤਾਂ ਖੁਸ਼ਦੀਪ ਕੌਰ ਦੀ ਨਾਂ ਦੀ ਲੜਕੀ ਦੇ ਵੱਲੋਂ ਇਹ ਕਦਮ ਜਿਹੜਾ ਗਾ ਉਠਾਇਆ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਘਰ ਦੀਆਂ ਤਸਵੀਰਾਂ ਨੇ, ਜਿੱਥੇ ਇਹ ਪੂਰੀ ਜਿਹੜੀ ਹੈ ਜ਼ਿੰਦਗੀ ਖੁਸ਼ਦੀਪ ਕੌਰ ਦੇ ਵੱਲੋਂ ਖਤਮ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ 22 ਸਾਲ ਦੀ ਇਹ ਲੜਕੀ ਸੀ, ਵਿਆਹੁਤਾ ਸੀ, ਹਾਲਾਂਕਿ ਉਸ ਦਾ ਬੱਚਾ ਵੀ ਦੱਸਿਆ ਜਾ ਰਿਹਾ ਹੈ। ਤਾਂ ਬੱਚਾ ਵੀ ਜ਼ਰੂਰ ਇੱਕ ਹਿਸਾਬ ਦੇ ਨਾਲ ਅਨਾਥ ਹੋ ਗਿਆ, ਜਿਸ ਦੇ ਸਿਰ ਤੋਂ ਮਾਂ ਦਾ ਜਿਹੜਾ ਗਾ ਸਾਇਆ ਉਹ ਉੱਠ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਘਰ ਦੀਆਂ ਤਸਵੀਰਾਂ ਨੇ। ਬਠਿੰਡਾ ਦੀ ਇਹ ਪੂਰੀ ਘਟਨਾ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ, ਜਿੱਥੇ ਇਹ ਪੂਰੀ ਮੰਦਭਾਗੀ ਘਟਨਾ ਵਾਪਰੀ ਹੈ। ਉਸ ਦਾ ਪਤੀ, ਮ੍ਰਿਤਕਾ ਦਾ ਪਤੀ ਬਾਹਰ ਗਿਆ ਸੀ, ਘਰ ਤੋਂ ਬਾਹਰ ਦਵਾਈ ਲੈਣ ਦੇ ਲਈ ਗਿਆ ਸੀ ਤੇ ਜਦੋਂ ਆ ਕੇ ਵੇਖਦਾ ਤਾਂ ਉਸਦੇ ਪੈਰਾਂ ਦੇ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਉਸਨੇ ਨਹੀਂ ਸੀ ਸੋਚਿਆ ਕਿ ਉਸਦੇ ਜਾਣ ਤੋਂ ਬਾਅਦ ਉਸਦੀ ਪਤਨੀ ਅਜਿਹਾ ਕਦਮ ਵੀ ਉਠਾ ਸਕਦੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜੋ ਇਹ ਖੁਦਕੁਸ਼ੀ ਕੀਤੀ ਗਈ ਹੈ, ਆਪਣੀ ਜੀਵਨ ਲੀਲਾ ਇਸ ਕੁੜੀ ਦੇ ਵੱਲੋਂ ਖਤਮ ਕਰ ਲਈ ਗਈ ਹੈ।
ਇਤਲਾਹ ਮਿਲੀ ਸੀ ਕਿ ਇਹ ਲੜਕੀ ਸ਼ੁਭਦੀਪ ਕੌਰ ਨੇ ਕਿਤੇ ਫਾਹਾ ਲਿਆ ਹੈਗਾ ਤੇ ਅਸੀਂ ਇੱਥੇ ਮੌਕੇ ਤੇ ਆਏ, ਜਿਹੜੇ ਕਮਰੇ 'ਚ ਇਹਨਾਂ ਨੇ ਫਾਹਾ ਲਿਆ ਹੈਗਾ। ਇਹ ਫੋਰੈਂਸਿਕ ਟੀਮ ਨੇ ਇਹਦਾ ਮੌਕਾ ਮੁਲਾਜ਼ਾ ਕੀਤਾ ਹੈ ਤੇ ਇਹ ਇੱਥੋਂ ਦਾ ਡੈੱਡ ਬੋਡੀ ਹਸਪੀਟਲ ਲੈ ਗਏ ਸੀ। ਹੁਣ ਇਹ ਬਾਬਾ ਫਰੀਦ ਨਗਰ 5 ਨੰਬਰ ਗਲੀ।
ਏਰੀਆ ਕਿਹੜਾ ਜੀ? ਉਮਰ ਕਿੰਨੀ ਸੀ ਲੜਕੀ ਦੀ?
ਉਮਰ 20-22 ਸਾਲ ਦੇ ਦਰਮਿਆਨ ਹੋ ਗਈ ਦੱਸਣ ਮੁਤਾਬਕ।
ਕੌਣ ਲੈ ਕੇ ਗਏ ਇਹਨਾਂ ਨੂੰ ਚੈੱਕਅਪ ਵਾਸਤੇ ਜੇ ਗੱਲ ਕਰੀਏ?
ਇਹਨਾਂ ਦੇ ਉਹਦਾ ਹਸਬੈਂਡ ਹੀ ਲੈ ਕੇ ਗਏ।
ਹਾਲਾਤ ਕਿਸ ਤਰ੍ਹਾਂ ਦੇ ਸੀ?
ਹਾਲਾਤ ਹੁਣ ਉਹਨਾਂ ਦੇ ਕਹਿਣ ਮੁਤਾਬਕ ਤਾਂ ਵੀ ਫਾਹਾ ਲਿਆ। ਹੁਣ ਜਾ ਕੇ ਤਫਤੀਸ਼ ਤਰ੍ਹਾਂ ਦੇਖਦੇ ਹਾਂ ਕੀ ਆਉਂਦਾ ਅੱਗੇ।
ਲੜਕੀ ਇੱਥੇ ਇਕੱਲੀ ਰਹਿੰਦੀ ਸੀ?
ਨਹੀਂ, ਆਪਦੇ ਘਰ ਵਾਲੇ ਦੇ ਨਾਲ ਕਿਰਾਏ ਤੇ ਰਹਿੰਦੀ ਸੀ।
ਕਾਰਨਾਂ ਦਾ ਪਤਾ ਲੱਗਿਆ ਜੀ ਕੋਈ ਤੱਕ?
ਨਹੀਂ, ਕਾਰਨਾਂ ਦਾ ਅਜੇ ਕੁਝ ਪਤਾ ਨਹੀਂ।
ਬੱਚੇ ਕਿੰਨੇ ਹੈਗੇ?
ਇੱਕ ਬੇਟਾ ਦੱਸਦੇ ਆ ਅਜੇ ਤਾਂ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਮੈਂ ਦੇਖਦੇ ਉਹਨਾਂ ਦੇ ਪਰਿਵਾਰਕ ਦੇ ਮੁਤਾਬਕ ਵੀ ਕੀ ਬਿਆਨ ਦੇ ਮੁਤਾਬਕ।
ਦੱਸਿਆ ਜਾ ਰਿਹਾ ਉਹਨਾਂ ਦੇ ਘਰ ਵਾਲਾ ਬਾਹਰ ਰਹਿੰਦਾ ਸੀ ਫੋਰਨ।
ਨਹੀਂ, ਇੱਥੇ ਹੀ ਰਹਿੰਦਾ।
ਇੱਥੇ ਹੀ ਰਹਿੰਦਾ?
ਇੱਥੇ ਮੌਕੇ ਦੇ ਨਾਲ ਹੀ, ਪਰਿਵਾਰ ਦੇ ਨਾਲ ਹੀ।
ਪਰਿਵਾਰ ਆ ਗਏ ਸੀਗੇ?
ਹਾਂ, ਪਰਿਵਾਰ 'ਚ ਆਏ ਹੋਏ ਆ, ਮਿਲਣਾ ਹੈਗਾ।